ਬਟਾਲਾ 'ਚ ਚੋਰੀ ਦੇ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ ਅਤੇ ਇਸੇ ਚੱਲਦਾ ਬੀਤੀ ਰਾਤ ਵੀ ਸ਼ਹਿਰ ਦੇ ਅੰਦਰੂਨੀ ਮਲੇ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਹੈ। ਉੱਥੇ ਮਕਾਨ ਮਾਲਿਕ ਸ਼ਰਨਜੀਤ ਕੌਰ ਦਾ ਕਹਿਣਾ ਹੈ ਕਿ ਚੋਰ ਉਹਨਾਂ ਦੇ ਘਰ ਪਹਿਲੀ ਮੰਜ਼ਲ ਤੋਂ ਖਿੜਕੀ ਤੋੜ ਕੇ ਰਾਤ ਦਾਖਲ ਹੋਏ ਅਤੇ ਉੱਥੇ ਉਹ ਅਤੇ ਉਸਦਾ ਬੇਟਾ ਸੌ ਰਹੇ ਸੀ ਅਤੇ ਉਹਨਾਂ ਨੂੰ ਰਾਤ ਕੁਝ ਨਹੀਂ ਪਤਾ ਲੱਗਿਆ ਅਤੇ ਸਵੇਰੇ ਹੀ ਨੀਂਦ ਖੋਲੀ ਤਾਂ ਪਤਾ ਲੱਗਾ। ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਤਾਲੇ ਵੀ ਤੋੜੇ ਸਨ ਅਤੇ ਜੋ ਉਸ ਦੀ ਕਰੀਬ 1 ਲੱਖ ਰੁਪਏ ਦੀ ਨਕਦੀ ਅਤੇ ਅਲਮਾਰੀ ਦੇ ਲੋਕਰ ਚ ਰੱਖੇ ਸਨ ਉਹਨਾਂ ਦੇ ਗਹਿਣੇ ਉਹ ਚੋਰ ਲੈ ਕੇ ਫਰਾਰ ਹੋ ਗਏ ਅਤੇ ਉਹਨਾਂ ਦੱਸਿਆ ਕਿ ਇਹ ਜਾਪ ਰਿਹਾ ਹੈ ਕਿ ਚੋਰਾਂ ਨੇ ਜਿਵੇਂ ਉਹਨਾਂ ਨੂੰ ਸੌਂਰਿਆ ਨੂੰ ਬਿਹੋਸ਼ ਕਰ ਦਿੱਤਾ ਹੋਵੇ ਅਤੇ ਇਸ ਮਾਮਲੇ 'ਚ ਥਾਣਾ ਸਿਟੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਪੁਲਿਸ ਥਾਣੇ 'ਚ ਚੋਰੀ ਦੀ ਵਾਰਦਾਤ ਦੀ ਸੂਚਨਾ ਦਿੱਤੀ ਸੀ ਅਤੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਸਿੰਧਗਾਰ ਹਮੇਸ਼ਾ ਜੀ ਹਾਂ ਜੀ ਉਹ ਜਿੱਥੇ ਜੁਰੀ ਹੋਣ ਦਾ ਦੱਸ ਰਹੇ ਆ ਕਿ ਜਿੱਥੇ ਜੁਰੀ ਹੋ ਰਹੀਆਂ ਨੇ ਮਾਰਚ ਉਹਨਾਂ ਮਾਰਗੇ ਲਾ ਕੇ ਬੈਠੇ ਮੁੰਡਾ ਚੁਟਾਵਨ ਦਾ ਅਰਿੰਦਰ ਸਿੰਘ ਮਾਰੂ ਇੰਟਰਗ੍ਰਾਫੀ ਲਿਖਦੇ ਆ ਜਿਹਦੇ ਵੀ ਆ ਰਹੀ ਤਰਤੀਸ ਕਰ ਰਹੇ ਆ ਪੰਗਲਵਰੀ ਟਪਲਾਏ ਆ ਜੀ ਜੋ ਵੀ ਦੱਤ ਸਾਹਮਣੇ ਹੁੰਦੇ ਆ ਲੋੜੀ ਦਾ ਕਾਨੂੰਨ ਹੈ ਸਰ ਕੇ ਜੋਰੀ ਇਹ ਕਹਿ ਰਿਹਾ ਵੀ ਸਾਡਾ 1 ਲੱਖ ਰੁਪਇਆ ਜੀ ਉਹ سونے ਦੇ ਗਹਿਣੇ ਲੱਖਰ ਤੋਂ ਉੱਤੇ ਜੋੜੀ ਕਰਕੇ ਲੱਗੇ ਬਾ ਕੀ ਤਬਦੀਦ ਰਾਤ ਦੋਦੇ ਸਾਹਮਣੇ ਹੁੰਦਾ ਸਮ ਕਰ ਦਿੱਤੀ ਹੈ ਹਾਂਜੀ ਕਿਹਨਾਂ ਦਾ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਠਠਿਆਰੀ ਗੇਟ ਠੀਕ ਠਾਣੀ ਹੈ ਤੁਹਾਡੇ ਨਾਲ ਜੀ ਸਰਾਹੀ ਰਾਤ ਸੁੱਤੇ ਹੀ ਅਨ ਕੁਛ ਨਹੀਂ ਪਤਾ ਸਾਡੇ ਮੈਂ ਉੱਪਰ ਬਟਿਕ ਦਾ ਕੰਮ ਕਰਦੀ ਆਂ ਤੇ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਝ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਆਤਾ ਹੈ ਕਿ ਤੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈ ਆਂ ਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਛ ਤੂੰ ਕੁਝ ਕੀਤਾ ਹੈ ਕਹਿੰਦਾ ਮਮਾ ਮੀ ਤੂੰ ਕੁਝ ਪਤਾ ਹੀ ਨਹੀਂ ਉਹਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋ ਖਰਾਕ ਹੋਇਆ ਹੈ ਜ ਸਾਮਾਨ ਡਿੱਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲਾਗੇ ਕੋਈ ਚੀਜ਼ ਨਹੀਂ ਛੱਡ ਕੇ ਘਰ ਚ ਬਸ ਇਹੀ ਮੇਰਾ ਕੈਸ਼ ਤੇ ਲੱਖ ਦੇ ਲੱਗੇ ਚਾਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4 1/2 ਲੱਖ ਦੇ ਲਾਗੇ ਚਾਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ ਕੋਈ ਉੱਥੇ ਬਾਲਕਨੀ ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਮੈਨੂੰ ਕਿਤੇ ਨੂੰ ਪਤਾ ਨਹੀਂ ਮੈਂ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਉਹ ਅੱਜ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਬਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜਾਕ ਕਿਨੀ ਆਏ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾਤ ਈ ਕੋਈ ਨਹੀਂ ਬਤਾ ਹਨ ਨਹੀਂ ਤੇ ਮਾੜਾ ਮੋਟਾ ਵੀ ਖੜਾ ਹੋਏ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਕੋਈ ਖੜਾ ਕੋਣ ਡਿਆ ਤੇ ਕੋਈ ਬਾਹਰੋਂ ਦੀ ਨਹੀਂ ਆ ਜਾਦਾ ਗਲੀ ਮਹਲੇ ਦਾ ਵੀ ਕੋਈ ਹੈਗਾ ਵਾ ਹੋ ਸਕਦਾ ਪਰ ਹਾਂਜੀ ਕਰਾਤੀ ਹੈ